ਪਹਿਲਾਂ ਅਮਰੀਕਾ ਨੂੰ ਸਟੈਚੂ ਆਫ ਲਿਬਰਟੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਹੁਣ ਅਮਰੀਕਾ ਨੂੰ ਭਗਵਾਨ ਹਨੂਮਾਨ ਦੇ ਨਾਮ ਨਾਲ ਜਾਣਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹੁਣ ਅਮਰੀਕਾ ਵੀ ਭਗਵਾਨ ਹਨੂਮਾਨ ਤੇ ਨਿਰਭਰ ਹੋ ਗਿਆ। ਭਗਵਾਨ ਦੀ ਇੱਕ ਵਿਸ਼ਾਲ ਮੂਰਤੀ ਦਾ ਨਾਂ ਹੈ ਜੋ ਅਮਰੀਕਾ ਵਿੱਚ ਸਥਾਪਿਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਰਿਪੋਰਟਾਂ ਮੁਤਾਬਿਕ ਅਮਰੀਕਾ ਦੇ ਟੈਕਸਾਸ ਵਿੱਚ ਅਠਾਰਾਂ ਅਗਸਤ ਨੂੰ ਭਗਵਾਨ ਹਨੂਮਾਨ ਦੀ ਨੱਬੇ ਫੁੱਟ ਉੱਚੀ ਮੂਰਤੀ ਦੀ ਘੁੰਡ ਚੁਕਾਈ ਅਤੇ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ। ਇਹ ਮੂਰਤੀ ਹੁਣ ਅਮਰੀਕਾ ਦੀ ਤੀਜੀ ਸਭ ਤੋਂ ਵੱਡੀ ਮੂਰਤੀ ਹੈ ਅਤੇ ਇਸ ਨੂੰ ਸਟੈਚੂ ਆਫ ਯੂਨੀਅਨ ਦਾ ਨਾਂ ਦਿੱਤਾ ਗਿਆ ਹੈ। ਇਹ ਮੂਰਤੀ ਟੈਕਸਾਸ ਦੇ ਸ਼ੂਗਰਲੈਂਡ ਸਥਿਤ ਸ਼੍ਰੀ ਅਸ਼ਟਲਕਸ਼ਮੀ ਮੰਦਿਰ ਵਿੱਚ ਬਣਾਈ ਗਈ ਹੈ। ਜਿਹੜੇ ਭਾਰਤੀ ਹੁਣ ਭਾਰਤ ਤੋਂ ਪਰਦੇਸ ਜਾਂਦੇ ਨੇ, ਉਹਨਾਂ ਨੂੰ ਉੱਥੇ ਭਗਵਾਨ ਦੀ ਕਮੀ ਮਹਿਸੂਸ ਨਹੀਂ ਹੋਏਗੀ। ਹੁਣ ਉਹ ਵੀ ਅਮਰੀਕਾ ਦੇ ਵਿੱਚ ਭਗਵਾਨ ਹਨੂਮਾਨ ਜੀ ਦੇ ਦਰਸ਼ਨ ਕਰ ਸਕਦੇ ਨੇ। ਹਨੂਮਾਨ ਜੀ ਦੇ ਮਹੱਤਵ ਨੂੰ ਭਾਰਤੀ ਹੀ ਨਹੀਂ ਸਗੋਂ ਵਿਦੇਸ਼ੀਆਂ ਨੇ ਵੀ ਸਮਝਿਆ ਹੈ, ਜਿਸ ਕਾਰਨ ਹਨੂਮਾਨ ਜੀ ਦੀ ਮੂਰਤੀ ਅਮਰੀਕਾ ਦੇ ਵਿੱਚ ਸਥਾਪਿਤ ਕੀਤੀ ਗਈ ਹੈ। Bureau report, G K R T V. ਪਹਿਲਾਂ ਅਮਰੀਕਾ ਨੂੰ ਸਟੈਚੂ ਆਫ ਲਿਬਰਟੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਹੁਣ ਅਮਰੀਕਾ ਨੂੰ ਭਗਵਾਨ ਹਨੂਮਾਨ ਦੇ ਨਾਮ ਨਾਲ ਜਾਣਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹੁਣ ਅਮਰੀਕਾ ਵੀ ਭਗਵਾਨ ਹਨੂਮਾਨ ਤੇ ਨਿਰਭਰ ਹੋ ਗਿਆ। ਭਗਵਾਨ ਦੀ ਇੱਕ ਵਿਸ਼ਾਲ ਮੂਰਤੀ ਦਾ ਨਾਂ ਹੈ ਜੋ ਅਮਰੀਕਾ ਵਿੱਚ ਸਥਾਪਿਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਰਿਪੋਰਟਾਂ ਮੁਤਾਬਿਕ ਅਮਰੀਕਾ ਦੇ ਟੈਕਸਾਸ ਵਿੱਚ ਅਠਾਰਾਂ ਅਗਸਤ ਨੂੰ ਭਗਵਾਨ ਹਨੂਮਾਨ ਦੀ ਨੱਬੇ ਫੁੱਟ ਉੱਚੀ ਮੂਰਤੀ ਦੀ ਘੁੰਡ ਚੁਕਾਈ ਅਤੇ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ। ਇਹ ਮੂਰਤੀ ਹੁਣ ਅਮਰੀਕਾ ਦੀ ਤੀਜੀ ਸਭ ਤੋਂ ਵੱਡੀ ਮੂਰਤੀ ਹੈ ਅਤੇ ਇਸ ਨੂੰ ਸਟੈਚੂ ਆਫ ਯੂਨੀਅਨ ਦਾ ਨਾਂ ਦਿੱਤਾ ਗਿਆ ਹੈ। ਇਹ ਮੂਰਤੀ ਟੈਕਸਾਸ ਦੇ ਸ਼ੂਗਰਲੈਂਡ ਸਥਿਤ ਸ਼੍ਰੀ ਅਸ਼ਟਲਕਸ਼ਮੀ ਮੰਦਿਰ ਵਿੱਚ ਬਣਾਈ ਗਈ ਹੈ। ਜਿਹੜੇ ਭਾਰਤੀ ਹੁਣ ਭਾਰਤ ਤੋਂ ਪਰਦੇਸ ਜਾਂਦੇ ਨੇ, ਉਹਨਾਂ ਨੂੰ ਉੱਥੇ ਭਗਵਾਨ ਦੀ ਕਮੀ ਮਹਿਸੂਸ ਨਹੀਂ ਹੋਏਗੀ। ਹੁਣ ਉਹ ਵੀ ਅਮਰੀਕਾ ਦੇ ਵਿੱਚ ਭਗਵਾਨ ਹਨੂਮਾਨ ਜੀ ਦੇ ਦਰਸ਼ਨ ਕਰ ਸਕਦੇ ਨੇ। ਹਨੂਮਾਨ ਜੀ ਦੇ ਮਹੱਤਵ ਨੂੰ ਭਾਰਤੀ ਹੀ ਨਹੀਂ ਸਗੋਂ ਵਿਦੇਸ਼ੀਆਂ ਨੇ ਵੀ ਸਮਝਿਆ ਹੈ, ਜਿਸ ਕਾਰਨ ਹਨੂਮਾਨ ਜੀ ਦੀ ਮੂਰਤੀ ਅਮਰੀਕਾ ਦੇ ਵਿੱਚ ਸਥਾਪਿਤ ਕੀਤੀ ਗਈ ਹੈ। Bureau report, G K R T V.